ਆਪਣੇ ਕਾਫਲੇ ਨਾਲ ਸਾਡੇ ਕੋਲ ਪਹੁੰਚੇ ਆ, ਉਹਨਾਂ ਦੇ ਸਾਡੇ ਕੋਲ ਪਹੁੰਚ ਚੁੱਕੇ ਆ, ਜਿਨ੍ਹਾਂ ਦੀ ਅਸੀਂ ਸਵੇਰ ਤੋਂ ਸਵੇਰ ਪਹੁੰਚਣਾ, ਉਹਨਾਂ ਦੇ ਕੋਲ ਉਹਨਾਂ ਨਾਲ ਕੋਈ ਵੀ ਦੁੱਖ ਸੁੱਖ ਦੀ ਗੱਲ ਕਰਨੀ ਹੈ, ਉਹਨਾਂ ਨੂੰ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਲੱਖੋਕੇ ਬਹਿਰਾਮ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਫਿਰੋਜ਼ਪੁਰ ਦੇ ਐਮਪੀ ਦੇ ਇਲੈਕਸ਼ਨ ਹੈ, ਉਸ ਦੀ ਜਿਹੜੀ ਤਿਆਰੀਆਂ ਨੂੰ ਲੈ ਕੇ ਕਹਿ ਸਕਦੇ ਆ, ਬਿਆਸ ਨੂੰ ਲੈ ਕੇ ਇੱਕ ਬਹੁਤ ਵੱਡੀ ਜਿਹੜੀ ਵਿਸ਼ਾਲ ਰੈਲੀ ਰਾਏ ਸਿੱਖ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਲੱਖੋਕੇ ਬਹਿਰਾਮ ਦੇ ਵਿੱਚ ਇੱਕ ਵਿਸ਼ਾਲ ਇਕੱਠ ਫੌਜੀ ਅੰਗਰੇਜ਼ ਸਿੰਘ ਵੜਵਾਲ ਵੱਲੋਂ ਕੀਤਾ ਜਾ ਰਿਹਾ। ਤੁਸੀਂ live ਤਸਵੀਰਾਂ ਦੇਖ ਸਕਦੇ ਹੋ। ਸਾਡੇ ਨਾਲ ਜਿਹੜਾ ਚੈਨਲ ਤੋਂ ਅਸੀਂ ਸਵੇਰ ਤੋਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਮੇਰੇ ਨਾਲ ਕੁਝ ਇੱਥੋਂ ਨੌਜਵਾਨ ਵੀ ਹੈਗੇ ਆ। ਅੰਦਰ ਤੁਸੀਂ ਵਿਸ਼ਾਲ ਇਕੱਠ ਵੀ ਦੇਖ ਸਕਦੇ ਹੋ, ਪ੍ਰੋਗਰਾਮ ਚੱਲ ਰਿਹਾ ਹੈਗਾ, live ਪ੍ਰੋਗਰਾਮ ਜਿਹੜਾ ਅੱਜ ਇੱਥੇ ਦਰਸ਼ਕਾਂ ਦੇ ਮਨੋਰੰਜਨ ਵਾਸਤੇ ਸੰਧੂ ਸਰਜੀਤ ਵੀ ਔਰ ਵੱਡੇ ਪੱਧਰ ਜਿਹੜਾ ਇਕੱਠ ਨੂੰ ਹੋਰ ਵਧੀਆ ਬਣਾਉਣ ਵਾਸਤੇ, ਵੱਡੇ ਪੱਧਰ ਤੇ ਜਾਣ ਵਾਸਤੇ ਸਮੂਹ ਜਿਹੜੀਆਂ ਰਾਏ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਹੋਈਆਂ ਵੱਡੇ ਪੱਧਰ ਤੇ। ਮੇਰੇ ਨਾਲ ਇੱਕ ਨੌਜਵਾਨ ਹੈਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਜਿਹੜੀ ਇੱਥੇ ਇੱਥੇ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਮੇਰਾ ਨਾਮ ਗੁਰਜੰਟ ਸਿੰਘ ਆ। ਮੈਂ ਕਾਫੀ ਲੰਮੇ ਸਮੇਂ ਤੋਂ ਫੌਜੀ ਸਾਹਿਬ ਨਾਲ ਵਿਚਰ ਰਿਹਾ। ਜੋ ਇਹ ਵਿਸ਼ਾਲ ਇਕੱਠ ਆ, ਇੱਕ ਸਭਾ ਦੇ ਤੌਰ ਤੇ ਰਾਏ ਸਿੱਖ ਬਰਾਦਰੀ ਅਤੇ ਹੋਰ ਬਰਾਦਰੀਆਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੰਚ ਤਿਆਰ ਕੀਤਾ। ਇਸ ਮੰਚ ਦਾ ਮੁੱਖ ਵਿਸ਼ਾ ਜੋ ਦੋ ਹਜ਼ਾਰ ਸੱਤ ਵਾਲੀਆਂ ਜ਼ਮੀਨਾਂ ਜਾਂ ਰਾਵਾ ਰਾਏ ਸਿੱਖਾਂ ਦੀਆਂ ਕੋਈ ਮੰਗਾਂ ਨੇ, ਉਹਨਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ। ਫੌਜੀ ਅੰਗਰੇਜ਼ ਸਿੰਘ ਵਾਰਵਲ ਜੀ ਇੱਕ ਸਮਾਜ ਸੇਵੀ ਹੋਣ ਦੇ ਨਾਲ ਨਾਲ ਉਹ ਆਮ ਪਾਰਟੀ ਦੇ ਇੱਕ ਮੁੱਖ ਚਿਹਰੇ ਵਜੋਂ ਉੱਭਰ ਰਹੇ ਨੇ। ਉਹਨਾਂ ਦੇ ਇੱਕ ਸੱਦੇ ਦੇ ਅੱਜ ਤੁਸੀਂ ਵੇਖਿਆ ਕਿ ਇੱਕ ਸੱਦੇ ਦੇ ਪੱਚੀ ਤੋਂ ਤੀਹ ਹਜ਼ਾਰ ਬੰਦੇ ਦਾ ਇਕੱਠ ਹੋਇਆ। ਇਹ ਇਕੱਠ ਸਿਰਫ ਇੱਥੋਂ ਨਹੀਂ, ਉਹਨਾਂ ਨੂੰ ਪਿਆਰ ਕਰਨ ਵਾਲੇ ਦੂਰੋਂ ਦੂਰੋਂ ਆਏ ਨੇ, ਜਿਵੇਂ ਕਿ ਗੁਰਦਾਸਪੁਰ ਤੋਂ ਆਏ ਨੇ ਲੋਕ, ਅਬੋਹਰ ਤੋਂ ਆਏ ਨੇ। ਸਾਡੇ ਜਿੰਨੇ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚੋਂ ਸਾਰੇ ਨੌਜਵਾਨ ਵੱਧ ਚੜ੍ਹ ਕੇ ਆਏ ਨੇ, ਸਿਰਫ ਇਹਨਾਂ ਦਾ ਸਾਥ ਦੇਣ ਆਏ ਨੇ। ਇਹਨਾਂ ਦਾ ਸਾਥ ਇਸ ਲਈ ਦੇਣ ਆਏ ਆ ਕਿਉਂਕਿ ਇਹ ਇੱਕ ਬਹੁਤ ਵਧੀਆ ਸੁਭਾਅ ਦੇ ਬੰਦੇ ਨੇ, ਜਿਨ੍ਹਾਂ ਪਿੱਛੇ ਜਿਹੇ ਜਿਵੇਂ ਹੜ੍ਹ ਆਏ, ਲੋਕਾਂ ਦੀ ਮਦਦ ਕੀਤੀ, ਹੜ੍ਹ ਪੀੜਤਾਂ ਨੂੰ ਚਾਰਾ ਖਾਣਾ ਮੁਹੱਈਆ ਕਰਾਇਆ ਅਤੇ ਹਰ ਪੱਖੋਂ ਉਹਨਾਂ ਦੀ ਮਦਦ ਕੀਤੀ। ਅਸੀਂ ਸਿਰਫ ਇਹ ਵਿਸ਼ਾ- ਵਿਸ਼ਾਲ ਮੰਚ ਦਾ ਇਹੀ ਮਹੱਤਵ ਹੈ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਆਮ ਪਾਰਟੀ ਲੋਕ ਸਭਾ ਦੀ ਟਿਕਟ ਦੇਵੇ, ਤਾਂ ਜੋ ਲੋਕ ਅੱਜ ਆਏ ਨੇ ਇਹਨਾਂ ਦਾ ਸਾਥ ਦੇ ਕੇ, ਇਹਨਾਂ ਨੂੰ ਜਿਤਾ ਕੇ ਜੋ ਸਾਡੇ ਕੰਮ ਰੁਕੇ ਨੇ ਇਹਨਾਂ ਨੂੰ ਪਾਰਲੀਮੈਂਟ ਦਿੱਲੀ ਭੇਜ ਕੇ ਜੋ ਸਾਡੀਆਂ ਮੰਗਾਂ ਨੇ ਉਹ ਸਰਕਾਰ ਕੋਲੋਂ ਪੂਰੀਆਂ ਕਰਵਾ ਕਰਵਾਈਆਂ ਜਾ ਸਕਣ।
ਅ, ਜਿਸ ਤਰ੍ਹਾਂ ਸ਼ੇਰ ਸਿੰਘ ਘੁਬਾਇਆ ਇੱਥੋਂ ਮੈਂਬਰ ਆਫ ਪਾਰਲੀਮੈਂਟ ਰਹੇ ਆ, ਇਹ ਸਮੁੱਚੀ ਰਾਏ ਸਿੱਖ ਬਰਾਦਰੀ ਵੱਲੋਂ ਉਹਨਾਂ ਨੇ ਵੱਡੇ ਪੱਧਰ ਤੇ ਨੁਮਾਇੰਦਗੀ ਕੀਤੀ ਹੈ ਇਸ ਹਲਕੇ ਦੀ ਕਹਿ ਸਕਦੇ, ਫਿਰੋਜ਼ਪੁਰ ਦੀ ਆਪਾਂ ਕਹਿ ਸਕਦੇ ਹਾਂ। ਲੇਕਿਨ ਹੁਣ ਕੀ ਅ, ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਅ, ਫੌਜੀ ਅੰਗਰੇਜ਼ ਸਿੰਘ ਵੜਵਾਲ ਆ, ਉਹ ਚੀਜ਼ ਨੂੰ ਚੈਲੰਜ ਨੂੰ ਐਕਸਪੈਕਟ ਕਰ ਪਾਉਣਗੇ ਜਾਂ ਸਮੁੱਚਾ ਜਿਹੜਾ ਭਾਈਚਾਰਾ ਜ਼ਰੂਰ ਸਾਥ ਦੇਊਗਾ ਅੰਗਰੇਜ਼ ਅ, ਅ, ਫੌਜੀ ਅੰਗਰੇਜ਼ ਸਿੰਘ ਵੜਵਾਲ ਦਾ ਜੀ?
ਵੇਖੋ ਜੀ, ਸਾਰਿਆਂ ਨੂੰ ਪਤਾ ਜਿਵੇਂ ਸ਼ੇਰ ਸਿੰਘ ਘੁਬਾਇਆ ਜੀ ਦੋ ਵਾਰ ਇੱਥੋਂ ਐਮਪੀ ਰਹੇ ਨੇ, ਉਹਨਾਂ ਇਸ ਏਰੀਏ ਦਾ ਇੱਕ ਮਾੜਾ ਜਿਹਾ ਵੀ ਕੰਮ ਨਹੀਂ ਕੀਤਾ। ਸਾਰਾ ਕੰਮ ਜੋ ਅਸੀਂ ਦਸ ਸਾਲ ਉਹਨਾਂ ਦੇ ਬੰਨ ਕਰਕੇ ਅਸੀਂ ਪਿੱਛੇ ਚਲੇ ਗਏ ਹਾਂ। ਫਿਰ ਸੁਖਬੀਰ ਬਾਦਲ ਜੀ ਆਏ, ਸਾਡੇ ਲੋਕ ਸਭਾ ਫਿਰੋਜ਼ਪੁਰ ਨੂੰ ਅੱਜ ਤੱਕ ਕੋਈ ਸਖਤ ਵਧੀਆ ਲੋਕਾਂ ਦਾ ਕੰਮ ਕਰਨ ਵਾਲਾ ਕੋਈ ਸਾਨੂੰ ਐਮਪੀ ਨਹੀਂ ਮਿਲਿਆ। ਸਾਡੀ ਇਹੀ ਮੰਗ ਹੈ, ਹੁਣ ਜੋ ਘੁਬਾਇਆ ਸਾਹਿਬ ਹੈ, ਉਹ ਜਿਵੇਂ ਇੱਕ ਕ- ਚੱਲੇ ਕਾਰਤੂਸ ਨੇ, ਕਦੀ ਉਸ ਪਾਰਟੀ 'ਚ ਕਦੀ ਉਸ ਪਾਰਟੀ 'ਚ। ਸਾਡਾ ਇਹੀ ਸਾਡੀ ਮੰਗ ਹੈ, ਹੁਣ ਜਿਵੇਂ ਪੜ੍ਹੇ ਲਿਖੇ ਨੌਜਵਾਨ ਨੇ, ਇਹਨਾਂ ਜਿਵੇਂ ਫੌਜ ਦੇ ਸਰਵਿਸ ਕੀਤੀ, ਕੈਪਟਨ ਹੈ, ਸਾਡੀ ਇਹੋ ਮੰਗ ਹੈ ਪੜ੍ਹੇ ਲਿਖੇ ਇੱਕ ਇਮਾਨਦਾਰ ਫੌਜੀ ਬੰਦੇ ਨੂੰ ਟਿਕਟ ਦੇ ਕੇ ਇਸ ਹਲਕੇ ਦੀ ਨੁਮਾਇੰਦਗੀ ਦਿੱਤੀ ਜਾਵੇ।
ਮੈਂ ਬੱਲੂਆਣਾ ਹਲਕੇ ਤੋਂ ਪਹੁੰਚਿਆ, ਅ, ਪਰਸੋਂ ਦਾ ਆਇਆ, ਜੋ ਕਿ ਫਿਰੋਜ਼ਪੁਰ ਲੋਕ ਸਭਾ 'ਚ ਹੀ ਆਉਂਦਾ ਹੈ ਬੱਲੂਆਣਾ ਹਲਕਾ। ਤੁਹਾਨੂੰ ਪਤਾ ਹੀ ਹੈ, ਪਿਛਲੇ ਸਮਿਆਂ 'ਚ ਲੱਖ ਵੱਖ-ਵੱਖ ਸਰਕਾਰਾਂ ਆਈਆਂ, ਪਰ ਆਪਣੇ ਲੋਕਾਂ ਦਾ ਵਿਕਾਸ ਨਹੀਂ ਕਰ ਸਕੀਆਂ। ਹਜੇ ਵੀ ਤੁਸੀਂ ਇਹਨਾਂ ਪਿੰਡਾਂ 'ਚ ਜਾਓਗੇ, ਸੜਕਾਂ 'ਚ ਟੋਏ। ਕੱਲ੍ਹ ਮੈਂ ਆਇਆ ਮਾਛੀਵਾੜਾ ਰੋਡ ਤੋਂ ਇੱਧਰ ਆ ਰਿਹਾ ਸੀ ਮਮਦੋਟ ਸਾਈਡ, ਸਾਰੀ ਸੜਕ ਟੁੱਟੀ ਹੈ। ਮੈਨੂੰ ਇੱਕ ਵੀਰ ਦੱਸ ਰਿਹਾ ਸੀ, ਕਿਉਂਕਿ ਮੇਰਾ ਹਲਕਾ ਤਾਂ ਬਹੁਤ ਦੂਰ ਹੈ, ਬੱਲੂਆਣਾ, ਕਹਿੰਦੇ ਵੀ ਸੜਕ ਅੱਧੀ ਬਣ ਗਈ, ਅੱਧੀ ਰੁਕ ਗਈ। ਮੈਂ ਕਿਉਂ ਰੁਕ ਗਈ? ਕਹਿੰਦੇ ਐਮਪੀ ਸਾਹਿਬ ਜੋ ਕਿ ਸੁਖ- ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਕੋਈ ਸਾਈਨ ਸੂਨ ਹੋਣ ਵਾਲੇ ਰਹਿੰਦੇ ਆ ਤੇ ਉਹ ਰੋਕ ਦਿੱਤੀ ਗਈ ਹੈ।
ਹਾਂ
ਇਹ ਬਹੁਤ ਮੰਦਭਾਗ ਮੰਦਭਾਗੀ ਗੱਲ ਹੈ, ਕਿਉਂਕਿ ਅਸੀਂ ਲੋਕ ਇਹਨਾਂ ਨੂੰ ਆਪਦੀਆਂ ਆਵਾਜ਼ਾਂ ਚੁੱਕਣ ਵਾਸਤੇ ਬਣਾਉਣੇ ਆ, ਅਸੀਂ ਵੋਟਾਂ ਪਾਉਣੇ ਆ, ਸਾਡੀਆਂ ਵੋਟਾਂ ਨੇ ਇਹਨਾਂ ਨੂੰ ਬਣਾ ਕੇ। ਜਿੰਨਾ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਟਿਕਟ ਮਿਲੀ ਸੀ, ਲੋਕਾਂ 'ਚ ਉਤਸ਼ਾਹ ਬਹੁਤ ਸੀ ਵੀ ਇੱਕ ਵੱਡੇ ਲੀਡਰ ਆਏ ਆ, ਐਮਪੀ ਬਣਾ ਕੇ ਭੇਜੋ, ਸਾਡੇ ਕੰਮ ਕਰਨਗੇ। ਪਰ ਜਿੰਨੀ ਲੋਕਾਂ ਨੂੰ ਉਮੀਦ ਸੀ ਉਹ ਨਹੀਂ ਹੋ ਸਕੀ ਉਹਨਾਂ ਦੀ ਪੂਰੀ। ਹੁਣ ਅਸੀਂ ਦੇਖਦੇ ਹਾਂ ਜਿਵੇਂ ਫੌਜੀ ਅੰਗਰੇਜ਼ ਸਿੰਘ ਵਰਵਾਲ ਜੀ ਨੇ, ਇਹਨਾਂ ਕੋਲ ਸਾਰਾ ਕੁਝ ਹੈ, ਇਹਨਾਂ ਦੀ ਉੱਪਰ ਹਾਈ ਕਮਾਨ ਤੱਕ ਪਹੁੰਚ ਹੈ। ਰਾਘਵ ਚੱਡਾ ਜੀ ਨਾਲ ਬਹੁਤ ਵਧੀਆ ਇਹਨਾਂ ਦੇ ਸਬੰਧ ਨੇ, ਕੇਜਰੀਵਾਲ ਜੀ ਨਾਲ, ਸੰਦੀਪ ਪਾਠਕ ਜੀ ਦੀ ਟੀਮ 'ਚ ਕੰਮ ਕਰਦੇ ਨੇ। ਸਾਨੂੰ ਉਮੀਦ ਹੈ ਵੀ ਇਹਨਾਂ ਨੂੰ ਟਿਕਟ ਮਿਲੂਗੀ ਆਮ ਆਦਮੀ ਪਾਰਟੀ ਵੱਲੋਂ, ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਤੇ ਸਾਡੇ ਏਰੀਏ ਦਾ ਵਿਕਾਸ ਕਰਵਾ ਸਕਾਂਗੇ।
ਨੌਜਵਾਨਾਂ ਨੂੰ ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਨੌਜਵਾਨਾਂ ਨੂੰ ਇਹ ਕਹਿੰਦਾ ਵੀ ਜਿਵੇਂ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਪੀੜ੍ਹੀ ਸਾਰੀ ਨਵੀਂ ਆ ਰਹੀ ਹੈ, ਪੜ੍ਹੀ ਲਿਖੀ ਆ ਰਹੀ ਹੈ। ਨੌਜਵਾਨ ਇੱਕ ਚੰਗੇ ਬੰਦੇ ਨੂੰ ਅੱਗੇ ਲਿਆਉਣ, ਆਪਦੇ ਫੈਮਿਲੀ ਮੈਂਬਰ ਨੂੰ ਜਿਵੇਂ ਵੀ ਇਹਨਾਂ ਨੂੰ ਸਪੋਰਟ ਕਰਨ, ਜਿਹੜਾ ਉਹਨਾਂ ਨੂੰ ਚੰਗਾ ਲੱਗਦਾ, ਪੜ੍ਹਿਆ ਲਿਖਿਆ ਵੀ ਉਹਨਾਂ ਨੂੰ ਲੱਗਦਾ ਵੀ ਆਪਣੇ ਏਰੀਏ ਦਾ ਵਿਕਾਸ ਕਰਾ ਸਕਦੇ।
ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ।
ਅ, ਮੇਰੇ ਨਾਲ ਕੁਝ ਵੀਰ ਖੜੇ ਆ ਜਿਹੜੇ ਗੁਰਦਾਸਪੁਰ ਤੋਂ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਆ, ਅ, ਜਿਹੜਾ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਇੱਕ ਭਰੀ ਸਭਾ, ਭਰਵੀਂ ਸਭਾ ਹੋਈ ਹੈ। ਅ, ਵੀਰ ਰਾਣਾ ਰਣਬੀਰ ਸਿੰਘ ਜੀ ਰਿਆੜ ਸ- ਅ, ਵੀਰ ਜੀ ਹੈਗੇ ਮੇਰੇ ਨਾਲ। ਅ, ਬਾਈ ਜੀ, ਤੁਸੀਂ ਗੁਰਦਾਸਪੁਰ ਤੋਂ ਅੱਜ ਖਾਸ ਇੱਥੇ ਪਹੁੰਚੇ ਹੋਏ, ਕਿਸ ਤਰ੍ਹਾਂ ਦਾ ਅਨੁਭਵ ਰਿਹਾ ਤੁਹਾਡਾ ਜੀ?
ਬਹੁਤ ਵਧੀਆ ਜੀ। ਜਿਹੜੀ ਸਾ- ਸਾਰੀ ਰਾਏ ਸਿੱਖ ਜਥੇਬੰਦੀ ਜੋ ਵੀ ਇਹਨਾਂ ਦੀਆਂ ਮਤਲਬ ਕਿ ਅ, ਸਾਰੀਆਂ ਜਥੇਬੰਦੀ ਦਾ ਇਕੱਠ ਜਿਹੜਾ ਸਾਨੂੰ ਵੇਖ ਕੇ ਬੜਾ ਵਧੀਆ ਲੱਗਾ ਜੀ।
ਹੂੰ
ਸਾਨੂੰ ਪੂਰੀ ਉਮੀਦ ਆ ਕਿ ਸਾਡੇ ਵੱਡੇ ਵੀਰ ਅੰਗਰੇਜ਼ ਸਿੰਘ ਵੜਵਾਲ ਜੀ ਦਾ ਪੂਰਨ ਤੌਰ ਤੇ ਸਾਥ ਦੇਣਗੇ ਤੇ ਇਹਨਾਂ ਨੂੰ ਮਤਲਬ ਕਿ ਅੱਗੇ ਵੀ ਹੋਰ ਵੀ ਸਭਾਵਾਂ ਵੱਧ ਚੜ੍ਹ ਕੇ ਕਰਨਗੇ ਪੂਰੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਤੇ ਵੀਰ ਜੀ ਨੂੰ ਟਿਕਟ ਦਿਵਾਉਣ ਵਿੱਚ ਸ- ਸਹਾਈ ਹੋਣਗੇ।
ਜਿਸ ਤਰ੍ਹਾਂ ਤੁਸੀਂ ਗੁਰਦਾਸਪੁਰ ਤੋਂ ਬਾਈ ਜੀ ਹੋਣੀ ਫਿਰੋਜ਼ਪੁਰ ਤੋਂ ਹੈਗੇ, ਬੇਸ਼ੱਕ ਦੀ ਰਿਟਾਇਰ ਫੌਜੀ ਹੈਗੇ ਆ, ਆਰਮੀ ਪਰਸਨ ਹੈਗੇ ਆ, ਤੁਹਾਡਾ ਸੁਭਾਅ ਕਿਸ ਤਰ੍ਹਾਂ ਬਣਦਾ ਬਾਈ ਜੀ ਉਹਨਾਂ ਦਾ?
ਹਾਂਜੀ, ਇਹ ਵੀਰ ਜੀ ਅ, ਜਲੰਧਰ ਜਿਮਨੀ ਚੋਣ ਜਿਹੜੀ ਹੋਈ ਹੈ ਪਿਛਲੀ, ਉੱਥੇ ਸਾਡੀ ਵੀ ਡਿਊਟੀ ਲੱਗੀ ਸੀ ਪਾਰਟੀ ਵੱਲੋਂ ਤੇ ਅ, ਵੀਰ ਜੀ ਹੁਣਾਂ ਦੀ ਵੀ ਡਿਊਟੀ ਲੱਗੀ ਸੀ।
ਹੂੰ ਹੂੰ
ਉੱਥੇ ਸਾਡਾ ਮੇਲ ਹੋਇਆ ਇਹਨਾਂ ਦੇ ਨਾਲ ਤੇ ਸਾਨੂੰ ਇਹਨਾਂ ਦਾ ਸੁਭਾਅ ਵਧੀਆ ਲੱਗਾ।
ਹੂੰ
ਬੜੇ ਮਿਲਾਪੜੇ ਸੁਭਾਅ ਦੇ ਨੇ ਅੰਗਰੇਜ਼ ਸਿੰਘ ਵੜਵਾਲ ਜੀ ਤੇ ਹਰੇਕ ਨਾਲ ਹੀ ਬੜਾ ਪਿਆਰ ਨਾਲ, ਨਿਮਰਤਾ ਨਾਲ ਮਿਲਦੇ ਆ ਤੇ ਡਾਊਨ ਟੂ ਅਰਥ ਇਨਸਾਨ ਨੇ ਤੇ ਸਾਨੂੰ ਇਹਨਾਂ ਦਾ ਸੁਭਾਅ ਵਧੀਆ ਲੱਗਾ ਤੇ ਸਾਡਾ ਆਪਸ ਵਿੱਚ ਮਤਲਬ ਕਿ ਭਰਾਵਾਂ ਵਾਲਾ ਪਿਆਰ ਪੈ ਗਿਆ ਤੇ ਹੁਣ ਤੱਕ ਕਾਇਮ ਆ ਜੀ।
ਹਾਂ
ਤੇ ਬੜਾ ਪਿਆਰ ਕਰਦੇ ਆ, ਛੋਟੇ ਭਰਾ ਵਾਂਗ ਸਮਝਦੇ ਆ ਜੀ। ਮ- ਮਿਲਦੇ ਵੀ ਆ ਜੀ। ਮੇਰੇ ਕੋਲ ਗਏ ਸੀ ਅ, ਜਿਹੜੀ ਪਿਛਲੀ ਗੁਰਦਾਸਪੁਰ ਦੀ ਰੈਲੀ ਹੋਈ ਆ ਸਾਡੇ ਆਮ ਆਦਮੀ ਪਾਰਟੀ ਦੀ, ਇਹ ਉੱਥੇ ਗਏ ਸੀ ਤੇ ਮੈਂ ਅੱਗੇ ਵੀ ਸਟੇਜ ਤੇ ਵੀ ਦੱਸਿਆ ਕਿ ਇਹਨਾਂ ਵਾਸਤੇ ਉੱਥੇ ਗੁਰਦਾਸਪੁਰ ਜਿਹੜਾ ਸ਼ਹਿਰ ਆ, ਉੱਥੇ ਮਤਲਬ ਕਿ ਬੜਾ ਵਧੀਆ ਪ੍ਰਬੰਧ ਸੀਗਾ, ਪਰ ਇਹਨਾਂ ਨੇ ਅ, ਮੇਰੇ ਕੋਲ ਆਉਣਾ, ਮਤਲਬ ਕਿ ਮੈਨੂੰ ਇੱਕ ਮੌਕਾ ਦਿੱਤਾ ਸੇਵਾ ਕਰਨ ਦਾ, ਮੈਂ ਬੜਾ ਧੰਨਵਾਦ ਕਰਦਾ ਜੀ ਅੰਗਰੇਜ਼ ਸਿੰਘ ਜੀ ਦਾ।
ਹਾਂ ਹਾਂ
ਹਾਂਜੀ।
ਆਮ ਆਦਮੀ ਪਾਰਟੀ ਨੂੰ ਕੀ ਤੁਸੀਂ ਬੇਨਤੀ ਕਰੋਗੇ? ਤੁਸੀਂ ਅ, ਆਮ ਆਦਮੀ ਪਾਰਟੀ 'ਚ ਕੰਮ ਵੀ ਕਰਦੇ ਹੋ ਤੇ ਇੱਕ ਜਿਹੜਾ ਹੁਣ ਮੌਜੂਦਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਹੈਗੀ ਆ, ਆਉਣ ਵਾਲੇ ਸਮੇਂ ਤੇ ਐਮਪੀ ਇਲੈਕਸ਼ਨ ਵੀ ਹੋ ਰਹੇ ਆ, ਤੁਸੀਂ ਕੀ ਬੇਨਤੀ ਕਰਨਾ ਚਾਹੋਗੇ ਆਮ ਆਦਮੀ ਪਾਰਟੀ ਨੂੰ ਕਿ ਅ, ਇਹ ਰਾਏ ਸਿੱਖ ਬਰਾਦਰੀ ਵੱਲੋਂ ਆਮ ਆਦਮੀ ਪਾਰਟੀ ਦਾ ਚਿਹਰਾ ਹੋਣਾ ਚਾਹੀਦਾ ਐਮਪੀ ਇਲੈਕਸ਼ਨਾਂ ਦੇ ਵਿੱਚ?
ਹਾਂਜੀ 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 ਬਿਲਕੁਲ ਜੀ, ਆਪਾਂ ਇੱਕ ਆਮ ਆਦਮੀ ਪਾਰਟੀ ਦੇ ਨਿਮਾਣੇ ਜਿਹੇ ਵਰਕਰ ਹੋਣ ਦੇ ਤੌਰ ਤੇ ਇੱਕ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਨੂੰ ਲੋਕ ਸਭਾ ਫਿਰੋਜ਼ਪੁਰ ਤੋਂ ਟਿਕਟ ਦੇ ਕੇ ਨਿਵਾਜਿਆ ਜਾਵੇ। ਤੇ ਜਿੱਦਾਂ ਇੱਥੇ ਇੱਕ ਪਰਲੋ ਆਈ ਹੋਈ ਆ, ਲੋਕਾਂ ਦਾ ਇਕੱਠ ਵੇਖ ਕੇ ਬੜਾ ਮਨ ਖੁਸ਼ ਹੋਇਆ ਤੇ ਮੈਨੂੰ ਪੂਰੀ ਆਸ ਆ ਰਾਏ ਸਿੱਖ ਬਰਾਦਰੀ ਦੇ ਸਾਰੇ ਲੋਕ ਤੇ ਹੋਰ ਵੀ ਮਤਲਬ ਕਿ ਸਾਰੇ ਜਿਹੜੇ ਮਤਲਬ ਕਿ ਬਰਾਦਰੀਆਂ ਨੇ, ਜੱਟ ਸਿੱਖ ਬਰਾਦਰੀਆਂ, ਕੰਬੋਜ ਸਿੱਖ, ਸਾਰਿਆਂ ਦਾ ਸਾਥ ਦੇਣਗੇ ਤੇ ਵੱਡੀ ਗਿਣਤੀ ਵਿੱਚ ਇਹਨਾਂ ਨੂੰ ਮਤਲਬ ਕਿ ਜਿਤਾ ਕੇ ਲੋਕ ਸਭਾ 'ਚ ਭੇਜਣਗੇ ਜੀ।
ਤੁਸੀਂ ਬਾਈ ਸਾਡੇ ਚੈਨਲ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।
ਮੇਰਾ ਨਾਮ ਜੀ ਰਮਨ ਲਾਟੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਜੀ?
ਮੈਂ ਜੀ ਚੱਕ ਸ਼ਿਕਾਰਗਾਹ ਤੋਂ ਹਾਂ ਜੀ।
ਅੱਛਾ ਜੀ, ਅੱਜ ਇਸ ਰੈਲੀ ਦੇ ਬਾਰੇ ਕੀ ਕਹਿਣਾ ਚਾਹੋਗੇ? ਨੌਜਵਾਨਾਂ ਨੂੰ ਖਾਸ ਤੌਰ ਤੇ ਕੀ ਮੈਸੇਜ?
ਹਾਂਜੀ, ਨੌਜਵਾਨਾਂ ਨੂੰ ਇਹ ਮੈਸੇਜ ਹੈ ਕਿ ਜੋ ਆ ਸਾਡੇ ਯੂਥ ਵਾਸਤੇ ਜੇ ਲੀਡਰ ਅੰਗਰੇਜ਼ ਸਿੰਘ ਵੜਵਾਲ ਇੱਕ ਨੌਜਵਾਨ ਦਿਲਾਂ ਦੀ ਧੜਕਣ ਨੇ ਜੀ।
ਹਾਂ।
ਇਹਨਾਂ ਨੂੰ ਜਿਹੜੇ ਨੌਜਵਾਨ ਯੂਥ ਹੈ, ਇਹਨਾਂ ਨੂੰ ਸਖਤ ਲੋੜ ਹੈ ਇਹੋ ਜਿਹੇ ਲੀਡਰ ਦੀ, ਜੋ ਇੱਕ ਸੇਧ ਦਿੰਦੇ ਆ ਜੀ, ਬਹੁਤ ਵਧੀਆ ਮੈਸੇਜ ਦੇ ਰਹੇ ਆ ਆਪਣੇ ਜੋ ਵੀ ਯੂਥ ਹੈ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਮੀਡੀਆ ਭਾਈਚਾਰਾ ਦਾ ਮੈਂ ਬੜਾ ਧੰਨਵਾਦ ਕਰਦਾ, ਜਿਨ੍ਹਾਂ ਸਾਨੂੰ ਬੜਾ ਜ਼ਿਆਦਾ ਵੱਡਾ ਸਹਿਯੋਗ ਦਿੱਤਾ ਔਰ ਸਾਡੇ ਮੈਸੇਜ ਨੂੰ। ਇੱਕ ਮੀਡੀਆ ਇੱਕ ਇਸ ਤਰ੍ਹਾਂ ਦੀ ਚੀਜ਼ ਆ ਜੋ ਸਾਨੂੰ ਇੱਕ ਇੱਥੇ ਬੈਠੇ ਦੇਸ਼ ਵਿਦੇਸ਼ 'ਚ ਜਿਹੜੀ ਗੱਲਾਂ ਪਹੁੰਚਾਉਂਦੀ। ਅੱਜ ਸਾਡਾ ਜਿਹੜਾ ਮੇਨ ਏਜੰਡਾ ਸੀ, ਇਸ ਏਜੰਡੇ ਦੇ ਵਿਸ਼ੇ ਤਾਂ ਅੱਜ ਅਸੀਂ ਗੱਲ ਕਰ ਰਹੇ ਸੀ, ਸਾਡੀਆਂ ਜਿਹੜੀਆਂ ਪਾਲਿਸੀ ਦੋ ਹਜ਼ਾਰ ਸੱਤ ਦੀਆਂ ਜਿਹੜੀਆਂ ਜ਼ਮੀਨਾਂ ਸੀ, ਉਹ ਸਰਕਾਰਾਂ ਨੇ ਕਿਸ ਤਰ੍ਹਾਂ ਸਾਨੂੰ ਗੁੰਮਰਾਹ ਕੀਤਾ। ਨੰਬਰ ਇੱਕ ਤਾਂ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਜਿਹੜੇ ਲੋਕ ਸੀ, ਇਹ ਜਰਾਇਮ ਪੇਸ਼ੇ ਸੀ, ਗਰੀਬ ਦਬਕੇ 'ਚ ਹੀ ਕੁਚਲੇ ਕੁਚਲੇ ਲੋਕ ਸੀ, ਪਰ ਜਿਹੜਾ ਇੱਥੇ ਦੋ ਹਜ਼ਾਰ ਸੱਤ ਦੀ ਪਾਲਿਸੀ ਦੇ ਵਿੱਚ ਜਿਹੜਾ ਸਾਡੇ ਨਾਲ ਇੱਕ ਬੜਾ ਵੱਡਾ ਵਿਸ਼ਵਾਸਘਾਤ ਹੋਇਆ। ਅਸੀਂ ਆਜ਼ਾਦ ਦੇਸ਼ ਦੇ ਆਜ਼ਾਦ ਦੇਸ਼ ਦੇ ਵਿੱਚ ਕਿਸੇ ਦਾ ਹੱਕ ਨਹੀਂ ਖੋਇਆ ਜਾਂਦਾ, ਔਰ ਜਿਹੜੀ ਸਰਕਾਰਾਂ ਨੇ ਦੋ ਹਜ਼ਾਰ ਸੱਤ ਦੀ ਪਾਲਿਸੀ ਨੂੰ ਭੰਗ ਕੀਤਾ, ਉਹ ਮੈਂ ਪੁੱਛਣਾ ਚਾਹੁੰਦਾ, ਪਹਿਲਾਂ ਜਿਹੜੀ ਇੰਤਕਾਲ ਰਜਿਸਟਰੀਆਂ ਜਿਹੜਾ ਇਕਹੱਤਰ ਇਕਹੱਤਰ ਹਜ਼ਾਰ ਰੁਪਏ ਜੋ ਕੁਝ ਅਮਾਉਂਟ ਅਸੀਂ punjab ਦੇ ਖਾਤੇ 'ਚ, ਭਾਰਤ ਸਰਕਾਰ ਦੇ ਖਜ਼ਾਨੇ 'ਚ ਜੋ ਪਾਇਆ ਹੈ, ਉਹ ਪੈਸਾ ਸਾਡਾ ਕਿੱਥੇ ਗਿਆ? ਨੰਬਰ ਦੋ, ਜਿਹੜੀਆਂ ਰਜਿਸਟਰੀਆਂ ਇੰਤਕਾਲ ਹੋਏ ਆ, ਕੋਈ ਸਰਪੰਚਾਂ ਤੇ ਨੰਬਰਦਾਰਾਂ ਕਰੇ ਨਹੀਂ, ਕਿਉਂਕਿ ਜਿਹੜੀ ਸਰਕਾਰ ਦੀ ਪ੍ਰਸ਼ਾਸਨ ਸੀ, ਪ੍ਰਸ਼ਾਸਨ ਨੇ ਹੀ, ਚਾਹੇ ਕੋਈ ਪਟਵਾਰੀ ਸੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ, ਡੀਸੀ, ਸਾਰੇ ਹੀ ਮਾਲ ਮੰਤਰੀ ਤੱਕ ਇਨਵੋਲਵ ਸੀ, ਜਿਨ੍ਹਾਂ ਨੇ ਰਜਿਸਟਰੀਆਂ ਇੰਤਕਾਲ ਕੀਤੀਆਂ ਔਰ ਪ੍ਰੋਪਰ ਹੀ ਇਹਨੂੰ ਜਿਹੜੇ ਇੱਕ ਤਰੀਕੇ ਨਾਲ ਨੈਟ ਤੇ ਚਾੜਿਆ ਗਿਆ, ਜੋ ਇੱਕ ਸਾਈਡ ਤੇ ਜੋ ਐਗਰੀਕਲਚਰ ਲੈਂਡ ਦਾ ਜੋ ਫਰਦ ਕਢਾਉਂਦੇ ਆ, ਫਰਦ ਦੇ ਪ੍ਰੋਪਰ ਨਿਕਲਦੀ ਆ। ਪਰ ਮੈਂ ਪੁੱਛਣਾ ਚਾਹੁੰਦਾ, ਉਹਨੂੰ ਤੋੜਨ ਦਾ ਕਾਰਨ ਤਾਂ ਸਾਨੂੰ ਦੱਸਣ ਕੁਛ।
ਸਾਡੇ ਲੋਕ ਚੁੱਪਚਾਪ ਬੈਠ ਕੇ ਹੱਥ ਤੇ ਹੱਥ ਧਰ ਕੇ, ਮੈਂ ਜਿਹੜੀ ਪਿੱਛੇ ਬਾਰਡਰ ਬੈਲਟ ਤੇ ਜਿਹੜੀ ਮੈਂ ਦਰਦ ਦੇਖਿਆ, ਕਿਉਂਕਿ ਮੈਂ ਨਹੀਂ ਜਾਣਦਾ ਵੀ ਇੱਕ ਆਜ਼ਾਦ ਦੇਸ਼ ਦੇ ਵਿੱਚ ਇੰਨਾ ਵੱਡਾ ਧੱਕਾ ਹੁੰਦਾ। ਜੇ ਧੱਕਾ ਹੋਇਆ ਤਾਂ ਜਿਹੜਾ ਸਾਡੇ ਜ਼ਿਮੀਂਦਾਰਾਂ ਭਾਈਆਂ ਨਾਲ ਹੋਇਆ, ਚਾਹੇ ਉਹਦੇ 'ਚ ਕੋਈ ਰਾਏ ਸਿੱਖ ਹੋਵੇ, ਚਾਹੇ ਕੋਈ ਕੰਬੋਜ ਸਿੱਖ ਹੋਵੇ, ਚਾਹੇ ਜੱਟ ਸਿੱਖ ਹੋਵੇ, ਅਸੀਂ ਸਾਰੇ ਜ਼ਿਮੀਂਦਾਰ ਹਾਂ। ਪਰ ਸਾਨੂੰ ਜਿਹੜੀ ਆਵਾਜ਼ ਬਣਨਾ ਚਾਹੀਦਾ, ਜਿਹੜੇ ਸਾਡੇ ਜ਼ਿਮੀਂਦਾਰਾਂ ਭਰਾਵਾਂ ਨਾਲ ਧੱਕਾ ਹੋਇਆ, ਉਹ ਅਸੀਂ ਆਵਾਜ਼ ਬਣ ਕੇ ਸਾਡਾ ਜਿਹੜਾ ਰੈਲੀ ਦਾ ਮੇਨ ਮਕਸਦ ਸੀ ਵਿਸ਼ਾਲ ਏਕਤਾ ਸਭਾ, ਇਸ ਰੈਲੀ ਦਾ ਇੱਕ ਮੇਨ ਮਕਸਦ ਇਹ ਸੀ ਕਿ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚੇ। ਨੰਬਰ ਦੋ, ਜਿਹੜਾ ਦੂਸਰਾ ਏਜੰਡਾ ਸੀ ਜਾਤੀ ਮੁਕਤ ਦਾ, ਉਹ ਸਾਡੀ ਰਾਏ ਸਿੱਖ ਬਰਾਦਰੀ ਦਾ ਸੀ, ਜੋ ਅਸੀਂ ਜਰਾਇਮ ਪੇਸ਼ੇ ਤੋਂ ਪਿੱਛੇ, ਬਿਲਕੁਲ ਜਰਾਇਮ ਪੇਸ਼ੇ ਤੋਂ, ਜਦੋਂ ਵੀ ਇੱਕ ਇਤਿਹਾਸ ਆ, ਚਾਹੇ ਕੋਈ ਨਕਸਲਵਾਦੀ ਹੋਵੇ, ਚਾਹੇ ਕੋਈ ਟੈਰਰਿਸਟ ਹੋਵੇ, ਜਦੋਂ ਆਪਣੇ ਆਪ ਨੂੰ ਸਰੈਂਡਰ ਕਰਦਾ ਤਾਂ ਉਹਨੂੰ ਕੀ ਕਰਦਾ, ਮੁਕਤ ਕੀਤਾ ਜਾਂਦਾ। ਤਾਂ ਸਾਡੀ ਬਰਾਦਰੀ ਬਿਲਕੁਲ ਜਰਾਇਮ ਪੇਸ਼ੇ ਪੇਸ਼ੇ ਜੋ ਜਰਾਇਮ ਪੇਸ਼ਾ ਸੀ, ਅਸੀਂ ਉਹਦੇ ਤੋਂ ਆਜ਼ਾਦ ਹੋ ਕੇ ਅੱਜ ਅਸੀਂ ਦੇਸ਼ ਦੇ ਨਾਲ ਸਹਿਯੋਗ ਕੀਤਾ ਹੈ, ਲੇਕਿਨ ਸਾਨੂੰ ਜਿਹੜਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਜਿਹੜਾ ਸਾਨੂੰ ਜਾਤੀ ਮੁਕਤ ਦਾ ਸਾਨੂੰ ਅਧਿਕਾਰ ਮਿਲਣਾ ਚਾਹੀਦਾ ਸੀ, ਉਹ ਸਾਨੂੰ ਨਹੀਂ ਮਿਲਿਆ। ਇੱਕ ਅਧੂਰਾ, ਕਿਧਰੇ ਕਿਧਰੇ ਬੜੀ ਸੋਚਣ ਦੀ ਗੱਲ ਆ। ਔਰ ਮੈਂ ਸਰਕਾਰਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਸਾਡਾ ਜਿਹੜਾ ਬਣਦਾ ਹੱਕ ਹੈ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਦਿੱਤਾ ਜਾਏ, ਕਿਉਂਕਿ ਜਿਹੜੇ ਸਾਡੇ ਬੱਚੇ ਨੇ, ਬੱਚੇ ਅੱਗੇ ਆਪਣਾ ਜਿਹੜਾ ਫਿਊਚਰ ਆ, ਉਹ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਖਰਾਬ ਨਾ ਕੀਤਾ ਜਾਵੇ ਜੀ।
ਅਗਲਾ ਕਦਮ ਕੀ ਰਹੂਗਾ ਜੀ?
ਅਗਲਾ ਕਦਮ ਜੀ ਇਸ ਤਰ੍ਹਾਂ ਜਿਵੇਂ ਅੱਜ ਦਾ ਇੱਕ ਪ੍ਰੋਗਰਾਮ ਅਸੀਂ ਵਿਸ਼ਾਲ ਏਕਤਾ ਦਾ ਕੀਤਾ ਹੈ, ਅੱਗੇ ਵੀ ਮੇਰੇ ਨਾਲ ਸਾਡੇ ਹਾਂ ਬੜੇ ਸਤਿਕਾਰਯੋਗ ਹੰਸਾ ਹੰਸਾ ਕਾਮਰੇਡ ਜੀ, ਜੋ ਹਮੇਸ਼ਾ ਸਮੁੱਚੀ ਕਮਿਊਨਿਟੀ ਨੂੰ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਨੇ ਔਰ ਹਮੇਸ਼ਾ ਹੀ ਇੱਕ ਸਮਾਜ ਦੀ ਆਵਾਜ਼ ਬਣਦੇ ਨੇ। ਤਾਂ ਅਸੀਂ ਜਿਹੜੀ ਅਗਲੀ ਵਿਉਂਤ ਤੇ ਉਹਨੂੰ ਵਿਉਂਤ ਨੂੰ ਅਸੀਂ ਬੜੇ ਵਧੀਆ ਤਰੀਕੇ ਨਾਲ, ਸੁਚੱਜੂ ਤਰੀਕੇ ਨਾਲ ਬਣਾਵਾਂਗੇ, ਤਾਂ ਜੋ ਕਿ ਡਿਸਿਪਲਨ ਨੂੰ ਮੇਨਟੇਨ ਕਰਕੇ ਜਿਹੜੀ punjab ਸਰਕਾਰ ਹੋਵੇ ਚਾਹੇ ਸੈਂਟਰ ਦੀ ਗੌਰਮੈਂਟ ਹੋਵੇ, ਅਸੀਂ ਉਹਨਾਂ ਨਾਲ ਇੱਕ ਲੈਟਰਬਾਜੀ ਜੋ ਕਰਕੇ ਜੋ ਅਸੀਂ ਆਪਦੇ ਪੱਤਰ ਲੈਟਰ ਲਿਖਾਂਗੇ ਔਰ ਉਹਦਾ ਅਸੀਂ ਜਵਾਬ ਮੰਗਾਂਗੇ, ਸਾਨੂੰ ਉਹਦਾ ਜਵਾਬ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜਾ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ।
ਫਾਜ਼ਿਲਕਾ ਫਿਰੋਜ਼ਪੁਰ ਜ਼ਿਲ੍ਹੇ ਦੇ ਜੇ ਗੱਲ ਕਰੀਏ ਤੇ ਬਾਰਡਰ ਪੱਟੀ ਤੇ ਤੁਸੀਂ ਇਹ ਹੜ੍ਹਾਂ ਦੇ ਦਿਨਾਂ ਦੇ ਵਿੱਚ ਵੀ ਸੇਵਾ ਕਰਦੇ ਰਹੇ ਹੋ, ਮੁੱਖ ਸਮੱਸਿਆਵਾਂ ਕੀ ਦੇਖਣ ਨੂੰ ਮਿਲੀਆਂ ਨੇ ਤੁਹਾਨੂੰ?
ਹਾਂ ਬਿਲਕੁਲ ਜੀ, ਸੇਵਾ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਜੀਵਨ ਦਿੱਤਾ ਸਾਨੂੰ, ਅਸੀਂ ਜਿਉਂਦੇ ਹਾਂ ਔਰ ਜਿਉਂਦਾ ਬੰਦਾ ਹੀ ਸੇਵਾ ਕਰ ਸਕਦਾ।
ਜੀ।
ਔਰ ਜਿਹੜੀ ਉੱਥੋਂ ਦੀ ਬਾਰਡਰ ਪੱਟੀ ਦੀ ਜਿਹੜੀ ਸਮੱਸਿਆ ਸੀ, ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਉਹ ਸਮੱਸਿਆ ਇਹ ਸੀ ਕਿ ਲੋਕ, ਮੈਂ ਇੱਕ ਜੇ ਉੱਨੀ ਸੌ ਸੰਤਾਲੀ ਦੀ ਗੱਲ ਕਰਾਂ ਔਰ ਉੱਨੀ ਸੌ ਸੰਤਾਲੀ ਦਾ ਉਜਾੜਾ ਮੈਂ ਅੱਜ ਦੇਖਿਆ, ਉਹ ਬਾਰਡਰ ਪੱਟੀ ਤੇ ਦੇਖਿਆ, ਕਿਉਂਕਿ ਉਹਨਾਂ ਲੋਕਾਂ ਕੋਲੋਂ ਜ਼ਮੀਨਾਂ ਹੀ ਖੋਹੀਆਂ ਗਈਆਂ।
ਜੀ।
ਹੜ੍ਹਾਂ ਦੇ ਵਿੱਚ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਚੱਜ ਨਾਲ, ਚਾਹੇ ਕੋਈ ਵੀ ਹੋਵੇ, ਪਰ ਜਿਹੜੀ ਮੈਂ ਉਹਨਾਂ ਦਾ ਦਰਦ ਦੇਖਿਆ, ਦਰਦ ਬਹੁਤ ਜ਼ਿਆਦਾ ਭਿਅੰਕਰ ਸੀ।
ਜੀ।
ਬਰਾਦਰੀ ਦਾ ਦੁੱਖ ਵੰਡਾ ਰਹੇ ਹੋ, ਜੇਕਰ ਐਂਟੀ ਸ਼ੇਰ ਸਿੰਘ ਘੁਬਾਇਆ ਆਉਂਦਾ ਹੈ ਤੇ ਮੁਕਾਬਲਾ ਫਸਵਾਂ ਹੋਊਗਾ ਕਿ?
ਦੇਖੋ ਜੀ, ਅਸੀਂ ਉਹਨਾਂ ਦਾ welcome ਕਰਦੇ ਹਾਂ, ਸਾਡੇ ਬੜੇ ਹੀ ਸਤਿਕਾਰਯੋਗ ਨੇ, ਸਾਡੇ ਵੱਡੇ ਵੱਡੇ ਸਾਡੇ ਬਜ਼ੁਰਗ ਨੇ। ਅਸੀਂ ਉਹਨਾਂ ਨੂੰ ਹਮੇਸ਼ਾ ਆਪਣਾ ਰੋਲ ਮਾਡਲ ਮੰਨਦੇ ਹਾਂ ਔਰ ਜਿਸ ਤਰ੍ਹਾਂ ਉਹ ਆਪਣੀ ਪਾਰਟੀ ਕਿੱਧਰੋਂ ਵੀ ਲੜਨ ਇਲੈਕਸ਼ਨ, ਪਰ ਦੇਖੋ ਇਲੈਕਸ਼ਨ ਕੋਈ ਮੈਦਾਨ 'ਚ ਜਦੋਂ ਵੀ ਕੋਈ ਦੋ ਪਲੇਅਰ ਖੇਡਦੇ ਦੇਖਣੇ ਜਿੱਤਣਾ ਹੁੰਦਾ, ਬਿਲਕੁਲ ਉਹਦੇ ਨਾਲ ਚੁਣੌਤੀ ਨਾਲ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ ਜੀ।
ਅੱਗੇ ਅੱਗੇ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਲਗਾਤਾਰ ਰੈਲੀਆਂ ਰਹਿਣਗੀਆਂ ਜਿਸ ਤਰ੍ਹਾਂ?
ਬਿਲਕੁਲ ਇਹ ਰੈਲੀਆਂ ਨਹੀਂ ਰੋਕੀਆਂ ਜਾਣਗੀਆਂ। ਜਿਸ ਤਰ੍ਹਾਂ ਮੇਰਾ ਵਰਕ ਹੈ, ਤੁਸੀਂ ਸਭ ਜਾਣਦੇ ਹੋ ਕਿ ਮੈਂ ਸੋਸ਼ਲ ਮੀਡੀਆ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਿੰਡਾਂ ਪਿੰਡ ਜਾ ਕੇ ਜਿਹੜੀ ਅਸੀਂ ਸਭਾ ਕਰਦੇ ਹਾਂ, ਨੁੱਕੜ ਮੀਟਿੰਗ ਕਰਦੇ ਹਾਂ, ਲੋਕਾਂ ਤੱਕ ਆਵਾਜ਼ ਬਣਦੇ ਹਾਂ, ਤਾਂ ਸਾਨੂੰ ਜਿਹੜੀ ਇਹ ਇੱਕ ਰੈਲੀ ਹੈ, ਜਿਹੜੀ ਵਿਸ਼ਾਲ ਰੈਲੀ, ਇਸ ਤਰ੍ਹਾਂ ਦੀ ਇੱਕ ਵੱਡੀ ਇੱਕ ਵਿਸ਼ਾਲ ਰੈਲੀ ਕੀਤੀ ਜਾਏਗੀ ਔਰ ਪ੍ਰੋਪਰ ਤਰੀਕੇ ਨਾਲ ਜੀ।
ਵੜਵਾਲ ਸਾਹਿਬ, ਜੇਕਰ ਆਮ ਆਦਮੀ ਪਾਰਟੀ ਰਾਏ ਸਿੱਖ ਬਰਾਦਰੀ ਨੂੰ ਟਿਕਟ ਨਹੀਂ ਦਿੰਦੀ, ਤਾਂ ਫਿਰ ਤੁਹਾਡਾ ਕੀ ਐਕਸ਼ਨ ਹੋਏਗਾ?
ਜੀ ਦੇਖੋ, ਮੈਂ ਇੱਕ ਪਾਰਟੀ ਦਾ ਸਿਪਾਹੀ ਹਾਂ। ਪਹਿਲੀ ਗੱਲ ਮੈਂ ਦੇਸ਼ ਦਾ ਇੱਕ ਸਿਪਾਹੀ ਰਿਹਾ, ਦੂਜੀ ਗੱਲ ਮੈਂ ਪਾਰਟੀ ਦੇ ਵਿੱਚ ਇੱਕ ਪਾਰਟੀ ਦਾ ਇੱਕ ਪਾਰਟੀ ਦਾ ਇੱਕ ਪਾਰਟ ਹਾਂ ਔਰ ਪਾਰਟੀ ਦੇ ਨਾਲ ਹਮੇਸ਼ਾ ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ ਔਰ ਪਾਰਟੀ ਟਿਕਟ ਦਿੰਦੀ ਹੈ ਤਾਂ ਮੈਂ welcome ਕਰਦਾ, ਨਹੀਂ ਤਾਂ ਪਾਰਟੀ ਜਿਸ ਤਰ੍ਹਾਂ ਆਪਣੇ ਸਰਵੇ ਦੇ ਵਿੱਚ ਚੱਲਦੀ ਆ, ਜੋ ਸਰਵੇ ਚ ਆਏਗਾ ਅਸੀਂ ਸਮਰਥਨ ਕਰਾਂਗੇ।
ਮੰਡੀ ਲੱਖੋ ਕਹਿ ਬਹਿਰਾਮ ਅੱਜ ਇੱਕ ਵਿਸ਼ਾਲ ਇਕੱਠ ਸਮੁੱਚੀਆਂ ਰਾਏ ਸਿੱਖ ਬਰਾਦਰੀਆਂ ਵੱਲੋਂ ਕੀਤਾ ਗਿਆ ਔਰ ਬਹੁਤ ਵੱਡਾ ਭਰਵਾਂ ਹੰਗਾਰਾ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਨੂੰ ਮਿਲਿਆ। ਅਸੀਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਤਸਵੀਰਾਂ ਔਰ ਜਿਹੜਾ ਜੇ ਵਿਸ਼ਾਲ ਇਕੱਠ ਹੋਇਆ ਰਾਏ ਸਿੱਖ ਬਰਾਦਰੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ, ਇਹ ਜ਼ਰੂਰ ਤੁਸੀਂ ਸਾਡੀ ਵੀਡੀਓ ਪਸੰਦ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।